Dual Standard ਜਿਹੜਾ ਬੰਦੇ ਦਾ,
ਮੈਂ ਸਮਝ ਗਿਆ।
ਬਹੁ ਗਿਣਤੀ ਬੰਦਿਆਂ ਦਾ Dual Standard ਹੁੰਦਾ ਹੈ।
ਤਕਰੀਬਨ ਸਾਰਿਆਂ ਦਾ ਹੀ ਹੁੰਦਾ।
ਹਾਂ, ਮੇਰਾ ਖਿਆਲ ਹੈ ਕਿ ਬਹੁ ਗਿਣਤੀ ਕਹਿ ਕਹਿ ਸਕਦੇ ਹਾਂ ਆਪਾਂ ਇਹ ਗੱਲ, ਬਿਲਕੁਲ ਸਹੀ ਗੱਲ ਹੈ। ਬਹੁਤ ਸਾਰੇ ਮਾਮਲਿਆਂ ਦੇ ਵਿੱਚ ਇਹ ਪ੍ਰਵਿਰਤੀ ਹਿਊਮਨ ਬਿਹੇਵੀਅਰ ਦੀ ਕਿਵੇਂ ਹੈ ਕਿ ਉਹ, ਜਿਵੇਂ ਮੈਂ ਤੁਹਾਨੂੰ ਇੰਟਰਵਿਊ ਦੌਰਾਨ ਗੱਲ ਕਰ ਰਿਹਾ ਸੀ ਸ਼ੁਰੂ ਹੋਣ ਤੋਂ ਪਹਿਲਾਂ, ਕਿ ਬਹੁ ਗਿਣਤੀ ਬੰਦੇ ਸਟੇਜ ਤੋਂ ਇਹ ਗਿਆਨ 'ਚ ਵੰਡਦੇ ਆ ਕਿ ਦਾਜ ਲੈਣਾ ਬਹੁਤ ਮਾੜਾ, ਪਰ ਮੁੰਡੇ ਨੂੰ ਦਾਜ ਬਹੁਤ ਆਇਆ ਹੁੰਦਾ, ਧੀਆਂ ਮਾਰਨੀਆਂ ਬਹੁਤ ਮਾੜੀਆਂ ਨੇ, ਪਰ ਉਹ ਆਪ ਕਈ ਬੰਦੇ ਇਹੋ ਜਿਹੇ ਆ ਵੀ ਅਬੋਰਸ਼ਨ ਕਰਵਾ ਕੇ, ਟੈਸਟ ਕਰਵਾ ਕੇ, ਜਾਦੂ ਟੂਣੇ ਬਾਬੇ ਸਾਰਾ ਕੁਝ ਝੋਲੀਆਂ 'ਚ ਪਵਾ ਕੇ ਤੇ ਪੁੱਤਰ ਦੀ ਦਾਤ ਵੀ ਲਈ ਹੁੰਦੀ ਹੈ। ਹਿਊਮਨ ਬਿਹੇਵੀਅਰ 'ਚ Dual Standard ਜਿਹੜਾ, ਇਹ ਵਿਅਕਤੀ ਦਾ ਆਪਣੇ ਆਪ ਨਾਲ ਬੋਲਿਆ ਗਿਆ ਝੂਠ ਨਹੀਂ ਹੈ। ਇਹ ਸੱਚ ਨੂੰ ਐਕਸੈਪਟ ਕਰਨ ਦੇ ਲਈ ਕੀ ਸੌਖਾ ਇਨਸਾਨ ਦੇ ਲਈ?
ਦੇਖੋ, ਇਹ ਜਿਹੜੀ ਤੁਸੀਂ ਗੱਲ ਕਹਿ ਰਹੇ ਜੇ ਨਾ, ਇਹ ਤੇ ਬਹੁਤ ਜ਼ਿਆਦਾ ਹੀ ਕਾਮਨ ਹੋ ਗਈ ਹੈ ਨਾ। ਜਿਸ ਤਰ੍ਹਾਂ ਜਿੰਨੇ ਵੀ ਪੋਲੀਟੀਸ਼ਨ ਹੈ, ਅੰਦਰ ਹੁੰਦੇ ਆ ਜਾ ਕੇ ਕਰਪਸ਼ਨ ਦੇ ਵਿੱਚ, ਤੇ ਹਲੇ ਜੇਲ੍ਹ ਤੋਂ ਬਾਹਰ ਆ ਰਹੇ ਹੁੰਦੇ ਆ ਤੇ ਸਟੇਜ ਤੇ ਕਰਪਸ਼ਨ ਦੇ ਖਿਲਾਫ ਬੋਲ ਰਹੇ ਹੁੰਦੇ ਆ। ਐਕਚੁਅਲੀ ਕੀ ਹੈ, ਬੰਦਾ ਇੰਨਾ ਢੀਠ ਹੋ ਚੁੱਕਾ ਹੈ ਅੱਜ ਦੇ ਜ਼ਮਾਨੇ ਦੇ ਵਿੱਚ, ਉਹਨੂੰ ਕੁਝ ਪਤਾ ਹੀ ਨਹੀਂ ਲੱਗ ਰਿਹਾ। ਉਹ ਤੇ ਬਸ ਦੌੜ 'ਚ ਲੱਗਾ ਕਿ ਉਹ ਮੇਰੇ ਤੋਂ ਅੱਗੇ ਨਾ ਵੱਧ ਜਾਏ। ਸਾਡੀ ਜਿਹੜੀ ਦੌੜ ਹੈ ਨਾ, ਉਹਨੇ ਸਾਡੀ ਮੱਤ ਤੇ ਮਾਰ ਹੀ ਦਿੱਤੀ ਹੈ। ਸਾਡਾ ਸਾਰਾ ਕੁਝ, ਸਾਡੀ ਜਿਹੜੀ
ਕਦਰਾਂ ਕੀਮਤਾਂ, ਵੈਲਿਊਜ਼ ਮਨਫੀ ਕਰਤੀਆਂ।
ਨਹੀਂ ਨਹੀਂ, ਤੁਸੀਂ ਦੇਖੋ, ਮਤਲਬ ਪੁੱਛੋ ਹੀ ਕੁਛ ਨਾ, ਕਾਰ ਦੇ ਵਿੱਚ ਮਰਨ ਵਾਲੇ ਕੱਪੜੇ ਵੀ ਪਏ ਹੈ, ਸ਼ਾਦੀ ਵਾਲੇ ਵੀ ਪਏ ਹੈ, ਉਹੋ ਜਿਹੀਆਂ ਵਾਸਕਟਾਂ ਜਿਹੀਆਂ ਪਾ ਕੇ ਚਲੇ ਜਾਂਦੇ ਆ। ਮੀਨ ਇਹ ਹੈ ਕਿ ਇਹ ਚੀਜ਼ ਤੇ ਖਤਮ ਹੀ ਹੋ ਗਈ ਹੈ ਨਾ। ਜਿਹੜੀ ਤੁਸੀਂ ਗੱਲ ਕਹੀ ਹੈ ਨਾ ਬਈ ਕੁੜੀਆਂ ਮਾਰਨੀਆਂ ਜਾਂ ਮੁੰਡਿਆਂ ਨੂੰ ਅੱਗੇ ਕਰਨਾ ਜਾਂ ਕੁਛ ਹੈ, ਇਹ ਤਾਂ ਬੜੀ ਛੋਟੀ ਗੱਲ ਹੈ। ਹੁਣ ਤੇ ਹੋਰ ਵੱਡੀਆਂ ਵੱਡੀਆਂ ਗੱਲਾਂ ਕਰੋ ਵੀ ਲੋਕ ਨਾ ਜਿਹੜੇ, ਉਹਨਾਂ ਨੇ ਬਿਲਕੁਲ ਹੀ ਲੋਈ ਲਾ ਲਈ ਹੈ। ਬਿਲਕੁਲ ਮੈਂ ਇਹਦੇ ਬਾਰੇ ਕੁਝ ਵੀ ਕਹਿਣ ਦੇ ਮੈਂ ਕਾਬਲ ਨਹੀਂ ਹਾਂ ਕਿ ਕੀ ਕੀ ਕੁਛ ਹੋ ਰਿਹਾ।
ਹਾਂ ਖੁਸ਼ੀ ਤੇ ਦੁੱਖ ਦੋਵੇਂ ਚੀਜ਼ਾਂ ਵੀ ਮਨਫੀ ਹੋਈਆਂ, ਵਿਖਾਵਾ ਰਹਿ ਗਿਆ।
ਹਾਂ, ਨਹੀਂ, ਹੈ ਕੀ ਹੈ ਕਿ ਕੋਈ ਬੰਦਾ ਦੋ ਨੰਬਰ ਤਰੀਕੇ ਦੇ ਨਾਲ ਅੱਗੇ ਵੱਧ ਗਿਆ ਬਾਈ ਦੇ, ਹੁਣ ਉਹਨੇ ਇਹ ਨਹੀਂ ਦੇਖਣਾ ਵੀ ਇਹਦੀ ਕਿੰਨੀ ਇਨਸਲਟ ਹੋਈ ਆ, ਬਸ ਉਹ ਪੈਸਾ ਦੇਖ ਰਿਹਾ, ਉਹਦਾ ਟੌਰ ਟੱਪਾ ਦੇਖ ਰਿਹਾ। ਔਰ ਜਿਹੜੇ ਦੇ ਝੋਲੀ ਚੁੱਕ ਉਹਦੇ ਪਿੱਛੇ ਲੱਗੇ ਆ, ਤੁਸੀਂ ਦੇਖ ਲਓ, ਜਦੋਂ ਕੋਈ ਪੈਸਾ ਆ ਜਾਂਦਾ ਉਹਦੀਆਂ ਸਾਰੀਆਂ ਗੱਲਾਂ ਛਿਪ ਜਾਂਦੀਆਂ, ਜਿੰਨੀਆਂ ਘਟੀਆ ਗੱਲਾਂ ਨੇ ਉਹ ਵਧੀਆ 'ਚ ਤਬਦੀਲ ਹੋ ਜਾਂਦੀਆਂ। ਐਕਚੁਅਲੀ ਹੈ ਕੀ ਹੈ, ਸਾਰਿਆਂ ਨਾਲੋਂ ਜ਼ਿਆਦਾ ਸਾਡੇ 'ਚ ਨੁਕਸ ਹੈ। ਅਸੀਂ ਕਿਸੇ ਪੈਸੇ ਵਾਲੇ ਬੰਦੇ ਨੂੰ, ਪਾਵਰ ਵਾਲੇ ਬੰਦੇ ਨੂੰ ਕੰਡੈਮਟ ਨਹੀਂ ਕਰ ਪਾ ਰਹੇ। ਅਸੀਂ ਵੀ ਬਚਣਾ ਚਾਹੁੰਦੇ ਹਾਂ, ਅਸੀਂ ਵੀ ਟੈਨਸ਼ਨ ਚੋਂ ਨਿਕਲਣਾ ਚਾਹੁੰਦੇ ਹਾਂ, ਤੇ ਅਸੀਂ ਵੀ ਝੋਲੀ ਚੁੱਕ ਬਣ ਗਏ ਹਾਂ, ਜਿਹਦੇ ਕਰਕੇ ਝੋਲੀ ਚੁੱਕਾਂ ਦੀ ਕਦਰ ਜਿਹੜੀ ਹੈ ਉਹ ਸਮਾਜ 'ਚ ਜ਼ਿਆਦਾ।